ਅਕਾਲੀ ਫੂਲਾ ਸਿੰਘ ਜੀ ਦਾ ਜਨਮ 1761 ਵਿੱਚ ਅੰਮ੍ਰਿਤਸਰ ਨੇੜੇ ਹੋਇਆ। ਛੋਟੀ ਉਮਰ ਤੋਂ ਹੀ ਉਹਨਾਂ ਵਿੱਚ ਸਿੱਖੀ ਲਈ ਗਹਿਰਾ ਪਿਆਰ ਸੀ। ਉਹ ਅਕਾਲ ਤਖਤ ਦੇ ਨਾਲ ਜੁੜ ਗਏ ਤੇ ਨਿਹੰਗ ਸਿੱਖਾਂ ਦੀਆਂ ਰਹਿਤਾਂ ਅਪਣਾਈਆਂ। ਨੀਲਾ ਬਾਣਾ, ਦਮਾਲਾ ਤੇ ਹੱਥ ਵਿੱਚ ਸ਼ਸਤਰ, ਇਹ ਉਹਨਾਂ ਦੀ ਪਹਿਚਾਣ ਬਣ ਗਈ। ਉਹਨਾਂ ਦੀ ਬਹਾਦਰੀ ਤੇ ਧਰਮ ਨਾਲ ਨਿਭਾਉਣ ਕਰਕੇ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਨਿਹੰਗ ਦਲ ਦਾ ਜਥੇਦਾਰ ਬਣਾ ਦਿੱਤਾ। ਅਕਾਲੀ ਫੂਲਾ ਸਿੰਘ ਆਪਣੇ ਫੌਜੀਆਂ ਨੂੰ ਕੇਵਲ ਲੜਾਈ ਹੀ ਨਹੀਂ ਸਿਖਾਉਂਦੇ ਸਨ, ਸਗੋਂ ਨਾਮ ਬਾਣੀ ਨਾਲ ਜੋੜਦੇ ਸਨ। ਉਹਨਾਂ ਦਾ ਕਹਿਣਾ ਸੀ, ਸਿੱਖ ਦੀ ਤਾਕਤ ਸਿਰਫ ਸ਼ਸਤਰਾਂ ਵਿੱਚ ਨਹੀਂ, ਸਿਮਰਨ ਤੇ ਗੁਰਬਾਣੀ ਵਿੱਚ ਵੀ ਹੈ। ਮਹਾਰਾਜਾ ਰਣਜੀਤ ਸਿੰਘ ਵੀ ਅਕਾਲੀ ਫੂਲਾ ਸਿੰਘ ਨੂੰ ਬਹੁਤ ਸਤਿਕਾਰ ਦਿੰਦੇ ਸਨ। ਇੱਕ ਵਾਰ ਜਦੋਂ ਮਹਾਰਾਜਾ ਤੋਂ ਗਲਤੀ ਹੋਈ, ਤਾਂ ਅਕਾਲੀ ਫੂਲਾ ਸਿੰਘ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਬੁਲਾ ਕੇ ਸਜ਼ਾ ਸੁਣਾਈ। ਸੋਚੋ, ਉਹਨਾਂ ਸਮੇਂ ਦੇ ਸਭ ਤੋਂ ਵੱਡੇ ਰਾਜੇ ਨੂੰ ਵੀ ਪੰਥ ਦੇ ਫੈਸਲੇ ਅੱਗੇ ਸਿਰ ਝੁਕਾਉਣਾ ਪਿਆ। ਇਹ ਸੀ ਅਕਾਲੀ ਫੂਲਾ ਸਿੰਘ ਦੀ ਨਿਆਂਪ੍ਰਸਤੀ ਅਤੇ ਧਰਮ ਨਾਲ ਡਟਿਆ ਰਹਿਣਾ। ਅਕਾਲੀ ਫੂਲਾ ਸਿੰਘ ਜੀ ਨੇ ਕਈ ਜੰਗਾਂ ਵਿੱਚ ਸ਼ਮੂਲੀਅਤ ਕੀਤੀ, ਖਾਸ ਕਰਕੇ 1813 ਵਿੱਚ ਕਸ਼ਮੀਰ ਦੀ ਜੰਗ ਤੇ 1818 ਵਿੱਚ ਮੁਲਤਾਨ ਦੀ ਜੰਗ ਵਿੱਚ ਉਹਨਾਂ ਨੇ ਦੁਸ਼ਮਣਾਂ ਦੇ ਦੰਦ ਖੱਟੇ ਕਰ ਦਿੱਤੇ। ਪਰ ਸਭ ਤੋਂ ਵੱਡਾ ਯੁੱਧ 1823 ਵਿੱਚ ਹੋਇਆ, ਨੌਸ਼ਹਿਰਾ ਦੀ ਲੜਾਈ। ਅਫਗਾਨ ਹਮਲਾਵਰਾਂ ਨੇ ਵੱਡੀ ਫੌਜ ਨਾਲ ਹਮਲਾ ਕੀਤਾ। ਅਕਾਲੀ ਫੂਲਾ ਸਿੰਘ ਆਪਣੇ ਨਿਹੰਗਾਂ ਦੇ ਨਾਲ ਨੀਲੇ ਬਾਣੇ ਵਿੱਚ ਸ਼ੇਰ ਵਾਂਗ ਦੁਸ਼ਮਣ ਤੇ ਟੁੱਟ ਪਏ। ਉਹਨਾਂ ਦੀ ਬਹਾਦਰੀ ਕਰਕੇ ਸਿੱਖ ਫੌਜ ਨੇ ਵੱਡੀ ਜਿੱਤ ਹਾਸਲ ਕੀਤੀ, ਪਰ ਇਸ ਜਿੱਤ ਲਈ ਅਕਾਲੀ ਫੂਲਾ ਸਿੰਘ ਜੀ ਨੇ ਆਪਣੀ ਸ਼ਹਾਦਤ ਦਿੱਤੀ। ਵਕਫਾ ਵਕਫਾ। ਅਕਾਲੀ ਫੂਲਾ ਸਿੰਘ ਦੀ ਸ਼ਹਾਦਤ ਸਾਨੂੰ ਸਿੱਖਾਂ ਦੀ ਉਸ ਰੂਹ ਦੀ ਯਾਦ ਦਿਲਾਉਂਦੀ ਹੈ, ਜੋ ਧਰਮ ਤੇ ਜ਼ਮੀਰ ਲਈ ਆਪਣਾ ਸੀਸ ਤਾਂ ਦੇ ਦਿੰਦਾ ਹੈ ਪਰ ਕਦੇ ਝੁਕਦਾ ਨਹੀਂ। ਉਹਨਾਂ ਦੀ ਜ਼ਿੰਦਗੀ ਅੱਜ ਵੀ ਸਾਡੇ ਲਈ ਪ੍ਰੇਰਣਾ ਹੈ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਰਾਂ ਦੀ ਧਰਤੀ, Land of Real Heroes channel ਨੂੰ ਜ਼ਰੂਰ ਸਬਸਕ੍ਰਾਈਬ ਕਰੋ।